सर काले रो बोल तो रहे ना कर नी कर दे मन चाहे पेड़ लगाए

ਕਬਲੀ ਜੁਮੂ ਫਰੈਂਡ ਤੋਂ ਆ ਕੇ 15 ਮਰ ਪਰ ਚੱਕੀ ਕਰਕੇ ਮੈਂ ਉਹ ਤੋਂ ਬੈਰੇ ਕਰਨਾ ਚਾਹੁੰਦਾ ਹਾਂ ਸਰਦਾਰ ਵਾਲੇ ਇੰਨੀ ਦਿਨ ਕਿਥੇ ਫੋਨ ਮਿਲੋਂਤਾ ਹੈ ਜੀ ਸਾਦੀ ਕਿਉਂ ਆਏ ਹੁੰਦਾ ਹੈ ਜੀ ਬੱਸ ਜੀ ਸਾਦੀ ਕਿਥੇ ਪਿੰਡ ਕਿਹੜਾ ਜੀ ਆਪਣਾ ਦੇ ਤੋਂ ਸਾਦੀ ਹੈ ਸਾਦੀ ਅੱਛਾ ਤਾਂ ਉੱਥੇ ਕਿਵੇਂ ਮਾਹੌਲ ਤੋਂ ਉੱਥੇ ਸਾਡੀ ਪੈਨਿਸ਼ਰ ਤੇ ਉਹਦੇ ਸਿੱਖੀ ਕਹਿਣਾ ਚਾਹੁੰਦਾ ਬਸ ਜੀ ਜੀ ਤਾਂ ਸਰਪਾਟ ਯਸ਼ਵੰਤ ਐਜੂਟ ਕੋਰਸ ਨੇ ਕੰਮ ਕੀਤਾ ਬਹੁਤ ਜ਼ਨਾਗਦ ਹੋਗਾ ਉਹਦੇ ਵਾਸਤੇ ਪਹੁੰਚੇ ਇਕੱਲਾ ਹੈਗਾ ਤੋ ਮਾਹੌਲ ਉਹਦਾ ਸਾਦੇ ਨੂੰ ਜਿਹੜੇ ਵਿੱਚ ਵੇਖਿਆ ਉਹਦੀ ਧੰਗੀ ਵੱਜ ਗਈ ਕਰੋਗਰ ਜਦੋਂ ਸਾਰਿਆਂ ਨੂੰ ਪਤਾ ਚੱਲਿਆ ਕਿ ਧੱਗੀ ਬੱਜੀ ਹੈ ਤੇ ਉਸ ਵੇਲੇ ਤੇ ਖਬਰਾਂ ਦੀ ਮਲਟੀਪਲ ਕਰੋੜ ਦਾ ਜਿਹੜਾ ਘਟਾਲਾ ਹੋਇਆ ਸੀ SBI ਬੈਂਕ ਸਾਦਿਕ ਬ੍ਰਾਂਚ ਵਿਖੇ ਉਹ ਚ ਪਿਛਲੇ ਇੱਕ ਹਫਤੇ ਵਿੱਚ ਸਾਡੀ ਟੀਮਾਂ ਨੇ ਬਹੁਤ ਤੰਦੇ ਹੀ ਨਾਲ ਕੰਮ ਕੀਤਾ ਔਰ ਇਹ ਪੂਰੀ ਜਿਹੜੀ ਕਾਰਵਾਈ ਹੈ ਇਹ ਐਸਪੀ ਡੀ ਸੰਦੀਪ ਪਡੇਰਾ ਦੀ ਸੁਪਰਵੀਜ਼ਨ ਹੇਠ ਡੀਐਸਪੀ ਫਰੀਦਕੋਟ ਲੋਚਨਜੀ ਔਰ ਐਸਐਚਓ 사દેਖ ਮਨਦੀਪ ਭੱਟੀ ਇਹਨਾਂ ਨੇ ਬਹੁਤ ਇੱਕ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਔਰ ਇੱਕ ਕੇ ਬਾਅਦ ਇੱਕ ਉਹਦੀ ਜਿਹੜੀ ਪਰਤਾਂ ਹੈਗੀਆਂ ਉਹਨੂੰ ਉਧੇੜਦੇ ਹੋਏ ਜਿਹੜਾ ਮੁੱਖ ਦੋਸ਼ੀ ਹੈ ਇੱਚ ਬੈਂਕ ਕਲਰ ਅਮਿਤ ਟਿੰਗਰਾ ਉਹਨੂੰ ਕੱਲ ਰਾਤੀ ਅਰੈਸਟ ਕੀਤਾ ਹੈ और ये ज मुख दोषी है इनू वृंदावन तो अरेस्ट किया गया है और ये मैं धनबाद भी देना चाहागी मथुरा पुलिस का जिन्होंने फरीदकोट पुलिस पंजाब पुलिस के उ बहुत ज़्यादा हेल्प की थी ये जड़ा पूरा मसला है ये इक्कीस जुलाई साढ़े ध्यान च आया जे ये यह पता चलिया कि अमिटी ढींगरा वासी फरीदकोट ने पिछले ਕਈ ਸਾਲਾਂ ਤੋਂ ਜਿਹੜੇ ਭੋਲੇ-ਪਾਲੇ ਲੋਕੀ ਨੇ ਕਿਸਾਨਸ, ਲੇਡੀਜ਼, ਵਰਕਿੰਗ professionals ਨੇ ਪੁਨਾ ਦੀ ਜਿਹੜੀ ਮਿਹਨਤ ਦੀ ਕਮਾਈ ਬੈਂਕ ਖਾਤਿਆਂ 'ਚ ਜਮ੍ਹਾਂ ਸੀਗੀ ਉਹਨਾਂ ਸਿਸਟਮੈਟਿਕ ਤਰੀਕੇ ਨਾਲ ਅ ਪਿਛਲੇ ਬਹੁਤ ਸਾਲਾਂ ਤੋਂ ਇਹਨੇ ਉਹਨਾਂ ਗਵਨ ਕੀਤਾ ਹੈ ਐਜ਼ ਆਫ ਨਾਓ ਔਨ ਰਿਕਾਰਡ ਸਾਡੇ ਕੋਲ 186 ਦਰਖਾਸਤਾਂ ਫਰੀਦਕੋਟ ਪੁਲਿਸ ਨੂੰ ਮੌਸੂਲ ਹੋਈ ਜੇ ਜੇ 14 ਕਰੋੜ ਰੁਪਏ ਦੀ ਜਿਹੜੀ ਅਲੇਜਿਡ ਥੱਗੀ ਦਾ ਜ਼ਿਕਰ ਕੀਤਾ ਗਿਆ ਹੈ ਕੰਜ਼ਰਵੇਟਿਵ ਐਸਟੀਮੇਟਸ ਇਹ ਕਹਿੰਦੇ ਨੇ ਆਲਦੋ ਅਨਕੰਜ਼ਰਵੇਟਿਵ ਐਸਟੀਮੇਟਸ ਜੇ ਚ ਜਿਹੜੀ ਲੋਕਾਂ ਦੀ ਸ਼ਿਕਾਇਤਾਂ ਹੈਗੀਆਂ ਉਹਦੇ ਹਿਸਾਬ ਨਾਲ ਤੇ ਇਹ ਥੱਗੀ ਇਸ ਤੋਂ 10 ਗੁਣਾ ਜ਼ਿਆਦਾ ਕਿਹਾ ਜਾ ਰਿਹਾ ਹੈ ਤਾਂ ਇਹ ਚ ਅਸੀਂ ਜਦੋਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਅਸੀਂ ਐਫ ਆਈ ਆਰ 21 ਤਾਰੀਖ ਨੂੰ ਇਮੀਡੀਏਟਲੀ ਰਜਿਸਟਰ ਕੀਤੀ ਬਿਨਾਂ ਦੇਰੀ ਦੇ और एफ आई आर नंबर हंड्रेड डेटेड इक्कीस सात पच्चीस अंडर सेक्शन तीन सौ अठारह सब सेक्शन चार तीन सौ सोलह सब सेक्शन दो तीन सौ चौताली बी एन एस रजिस्टर की गई सादिक विखे और सेम डे फरीदकोट पुलिस ने अमित ढीगरा एल ओ सी जारी कराया उस बैंक ऑफिशल्स की नाल ये सारी इन्फोमेन कलैक्ट की सारे वेरअबाउट्स कलैक्ट किए ਤਾਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਪਤਾ ਚੱਲਿਆ ਕਿ ਇਹ ਜੀ ਬਾਈ ਸ਼੍ਰੀਪਿੰਦਰ ਕੌਰ ਦੇ ਬੈਂਕ ਅਕਾਊਂਟਸ 'ਚ ਪਿਛਲੇ 1.5 ਸਾਲ ਦੀ ਟ੍ਰਾਂਜੈਕਸ਼ਨਸ 2 ਕਰੋੜ ਰੁਪਏ ਦੀ ਸੀ ਤਾਂ ਉਸ ਬੇਸਿਸ ਤੇ ਅਸੀਂ ਉਹਨਾਂ ਕੋਈਕਯੂਸ ਰੱਖਿਆ ਤੇ ਉਹਨੂੰ ਅਰੈਸਟ ਕੀਤਾ 24 ਜੁਲਾਈ ਨੂੰ ਉਸ ਤੋਂ ਬਾਅਦ ਉਹਦੀ ਜਿਹੜੀ ਗਹਿਨ ਪੁੱਛਗਿੱਛ ਹੋਈ ਔਰ ਫਰਦਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੋਈ ਖਾਤਿਆਂ ਦੀ ਪੜਤਾਲ ਹੋਈ ਇਹਦੀ ਜਿਹੜੀ ਲੋਕੇਸ਼ਨਸ ਚੈੱਕ ਕੀਤੀ ਗਈ ਇਹ ਬੜਾ ਛਾਤਰ ਬੰਦਾ ਸੀ ਇਨੇ ਬਹੁਤ ਜੇ ਮੋਬਾਈਲਸ ਰੱਖੇ ਹੋਏ ਸੀ ਤਾਂ ਇਹਨੇ ਆਪਣਾ ਇੱਕ ਸਾਡੀ ਧਿਆਨ ਚਾਇਆ ਗਿਆ ਕਿ ਠਿਕਾਣਾ ਵੀ ਇੱਥੇ ਫਰੀਦਕੋਟ ਵਿਖੇ ਬਣਾਇਆ ਹੋਇਆ ਸੀ ਜਿੱਥੇ ਇਹ ਰਹਿੰਦਾ ਸੀ ਪੈਨ ਬੈਂਕ ਜੇ ਕਿ ਮੈਂ ਬੈਂਕ ਜਾ ਰਹਾ ਇਹ ਆਪਣੀ ਫੈਮਿਲੀ ਨੂੰ ਕਹਿੰਦਾ ਸੀ ਤਾਂ ਉੱਥੇ ਜਾ ਕੇ ਇਹ ਸਾਰਾ ਜੋ ਇਹਨੇ ਸਿਸਟਮੈਟਿਕ ਗਵਨ ਕੀਤਾ ਹੈ ਉੱਥੇ ਕਰਦਾ ਸੀ ਇਹਦੀ ਉੱਥੇ ਫਿਰ ਅਸੀਂ ਉਹ ਜਿਹੜਾ ਠਿਕਾਣਾ ਹੈ OSC ਬੱਸ ਕਿਤਾ ਉਥੋਂ ਜਿਹੜੀ ਮੋਬਾਈਲ ਡਿਵਾਈਸੇਸ ਜਾਂ ਇਲੈਕਟ੍ਰੋਨਿਕ ਡਿਵਾਈਸੇਸ ਸਾਨੂੰ ਸੀਜ਼ ਹੋਈ उन्होंने प्रॉपर फाइनैशियल इन्वैसटीगे बहुत ही तकनीकी इनवैसटीगे करते हुए सनू ये बेयरअबाउट्स बारे पता चलिया कि ये वृंदावन है जिते ये तीन दिन पहले ही पहुँचा है तो साढ़े एस एच ओ साहब नवदीप भट्टी इन्हों की टीम ने ओवरनाइट ट्रैवल किया क्योंकि साढ़े को भी इनपुट है कि सवेरे सात बजे <coughs> इन्हें उतों निकल जाना है मुंबई वास्ते तो मैं बहुत ज़्यादा शलाघा कराँगी अपनी पूरी टीम की कि इन्होंने इतनी मेहनत की सवेरे उत्थे पहुँचे और इनू राउंड अपाता गया उत् मथुरा भी ये बंदा इन्ना शातिर है कि जो सा पुलिस टीम पहुंची तो इन्हें एक इमोशनल ब्लैकमेलिंग और एक एक्सटॉशन करने की कोशिश की तो इन्हें अपने आप में नुकसान पहुँचाने कोशिश की जिते ताकि ये फड़िया ना जाए तो टीम ने बहुत पेशेंस और बहुत सहनशीलता और बहुत समझदारी दिखाते हुए अगले तीन चार घंटा मथुरा पुलिस की हेल्प न इस बंदे को काम डाउन किया और इन आ, समझदारी से उतो प्रॉपर प्रोसीजर राही अरेस्ट करके इतें फरीदकोट लैके आए तो ये जिनी भी इनफोमेन है ये आज तक की ये मैं थोड़े माध्यम राही जिन्हें भी बैंक खाताधारक नेेयर कर दी आज असं पुलिस दी टीम है वो पेश करेंगी कोर्ट मानजोग अदालत विखे और उतना लंबे से लंबा रिमांड लि लिया जाएगा जिन्हें भी ਬੈਂਕ ਦਾ ਅਰਕਨਾਲ ਇਹਨੇ ਠੱਗੀ ਕੀਤੀ ਹੈ ਕੱਲੇ ਕੱਲੇ ਦੀ ਅਸੀਂ ਤਹਿ ਤੱਕ ਜਾਵਾਂਗੇ ਤੇ ਸਾਡੀ ਪੂਰੀ ਕੋਸ਼ਿਸ਼ ਰਹੂਗੀ ਬੈਂਕ ਅਥਾਰਟिटीज ਨਾਲ ਮਿਲ ਕੇ ਕਿ ਜਿਹੜਾ ਇਹਨੇ ਗਬਨ ਕੀਤਾ ਹੈ ਮੈਕਸਿਮਮ ਨੁਕਸਾਨ ਨੂੰ ਅਸੀਂ ਉਹ ਵਾਪਸ ਉਹਨਾਂ ਦੀ ਮਿਹਨਤ ਦੀ ਕਮਾਈ ਅਸੀਂ ਵਾਪਸ ਦਰਬਾਪਾਈ ਮੈਮ ਟੋਟਲ ਕਨੇਸਟ 186 ਜੀ ਸਾਡੇ ਕੋਲ ਔਨ ਰਿਕਾਰਡ ਸ਼ਿਕਾਇਤਾਂ ਅੱਜ ਦੀ ਡੇਟ ਤੱਕ ਹੈ ਜਿਹੜੇ 14 ਕਰੋੜ ਰੁਪਏ ਦਾ ਟੋਟਲ ਅਮਾਉਂਟ ਬਣਦਾ ਹੈ ਕਰਦੇ ਮਾਧਿਅਮ ਰਾਹੀਂ ਮੈਂ ਇਹ ਫੋਰ ਸਾਰੇ ਬੈਂਕ ਖਾਤਾਧਾਰੀਆਂ ਨੂੰ ਮੈਂ ਸੂਚਿਤ ਕਰਨਾ ਚਾਹਵਾਂਗੀ ਕਿ ਜਦੋਂ ਵੀ ਅਸੀਂ ਕਿੱਥੇ ਵੀ ਜਾਂਦੇ ਹਾਂ ਔਰ ਆਪਣਾ ਕੁਝ ਬੈਂਕਿੰਗ ਟ੍ਰਾਂਜੈਕਸ਼ਨਸ ਅਗਰ ਅਸੀਂ ਕਰਾਉਣੀ ਹੈ ਤੇ ਉੱਚ ਸਾਡੇ ਕੋਲ ਬੈਂਕ ਦੇ ਜਿਹੜੇ ਪ੍ਰੋਟੋਕੋਲਸ ਹੈ ਉਹ ਜ਼ਰੂਰ ਫਾਲੋ ਕਰਨ ਜਿਵੇਂ ਸਾਡੇ ਕੋਲ ਇੱਕ ਬੈਂਕ ਪਾਸਬੁੱਕ ਹੁੰਦੀ ਹੈ ਇਹ ਅਸੀਂ ਬਹੁਤ ਬਾਅਦ ਇਹ ਸੋਚ ਕੇ ਕਿ ਜੇ ਸਾਨੂੰ ਅੱਧਾ ਘੰਟਾ ਐਕਸਟਰਾ ਲੱਗ ਜਾਊਗਾ ਅਸੀਂ ਉੱਥੇ ਆਪਣੀ ਬੈਂਕ ਪਾਸਬੁੱਕ ਕਿਸੇ ਹੋਰ ਨੂੰ ਹੈਂਡਓਵਰ ਕਰ ਦਿੰਦੇ ਹਾਂ इसी मोडस ऑपरेंडी का इस्तेमाल करते हुए और इस बंदे ने अपना शातिर दिमाग इस्तेमाल करते हुए पंद्रह साल से ये उसी बैंक से इन्हें अपने रिलेशनस बनाए लोगों का इन्हें भरोसा जीता और बैंक पासबुक से ये पैसे लैके ले रख लेंट्री नहीं करता सार्यान मैं यही एक अडवाइस कराँगी कि इस तरह से अगर तुम जा रहे हो तो अपने सामने ही एंट्री कराओ अपनी बैंक पासबुक कदम भी किसी और हैंड ओवर ना करो जिदा असी अपना क्रेडिट कार्ड डेबिट कार्ड असी संभाल के रखते हैं ओ टी पी अभी किसी को नहीं दसते सिमिलरली ये भी देखिए दूजा मेरी एक ही एडवाइस रहेगी कि तोड़े बैंक लॉकरस ने उन्होंच रेगूलरली महीने दो महीने में अपने आप जाके एक बार अपने बैंक लॉकरस करें। उस तो अलावा एक अपनी जीडी एक ईयरली स्टेटमेंट है वो जरूर बैंक से निकलवाए ताकि इस तरह की जी ठगी है वह ना अगे हो पाए तो भुले वाले जेसान किसान भ्रा ने या जी वर्किंग प्रोफेसनल्स ने आगे ऐसी घटना ना वापरे ये रफ एसटीमेट्स के हिसाब से ये बहुत एक बड़ा एक फ्रॉड एक कहा जा रहा है इधर एग्जैक्ट जड़ा नेचर है और कितना और यदा यदा तरीका है कि वर्तदा सी वो असी अगले आने वाले समय में असी वो पूरा उदी तय तक जावा में मैडम जिस तरह बैंक अधिकारी भी इस नो असेस करने की कोशिश कर रहे थे कि कितना पता तो हुआ है उनना वलो कोई इंफॉर्मेशन दी गई कि हम तक कितना असेस कर चुके ने देखिए उना दी जड़ी इन्वेस्टिगेशन है।, है बेसिकली ये असी एक जॉइंट एफर्ट ही असी करवांगे क्योंकि प्रॉपर फाइनेंशियल टेक्निकल इन्वेस्टिगेशन होनी है उना वलो खले भी असेसमेंट कीती जा रही है कि ये एक्चुअल अमाउंट ਕਿਉਂਕਿ ਵਿਦ ਐਵਰੀ ਪਾਸਿੰਗ ਡੇ ਸਾਡੇ ਕੋਲ ਨੰਬਰ ਆਫ ਅਪਲੀਕੇਸ਼ਨਸ ਵਧਤੀ ਜਾ ਰਹੀ ਸੀ ਤੇ ਸਾਡੇ ਮੰਚ ਤੇ ਇੱਕ ਮੇਨ ਮੋਟਿਵ ਫਰੀਦਕੋਟ ਪੁਲਿਸ ਦੇ ਮੰਚ ਇਹੀ ਸੀ ਕਿ ਇਹ ਲੋਕਾਂ ਦੀ ਮਿਹਨਤ ਦੀ ਕਮਾਈ ਹੈ ਜਿਹੜੀ ਜਿਹੜਾ ਇਹ ਬੰਦਾ ਲੈ ਕੇ ਭਜਿਆ ਸੀ ਤੇ ਉਸੇ ਮੋਟਿਵ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਬ੍ਰਿੰਦਾਵਨ ਹੁਣ ਹੁਣ ਤੱਕ ਗੱਲ ਕਰਦੇ ਆ 14 ਕਰੋੜ ਦੀ ਗੱਲ ਕਰਦੇ ਆ ਉਹ ਸ਼ਿਕਾਇਤਾਂ ਦੇ ਆਧਾਰ ਤੇ ਆ ਜਾਂ ਉਸ ਹੋ ਚੁੱਕੇ ਨੇ ਇਹ ਸ਼ਿਕਾਇਤਾਂ ਦੇ ਆਧਾਰ ਤੇ ਹੈ ਕਿ ਜਿਹੜੀ 186 ਦਰਖਾਸਤਾਂ ਇਸ ਬੰਦੇ ਦੇ ਅਗੇਂਸਟ ਆਈਆਂ ਤੇ ਇਹ ਸਾਡਾ ਕੰਜ਼ਰਵੇਟਿਵ ਅਸੈਸਮੈਂਟ ਹੈ ਪ੍ਰੋਪਰ ਇਹ ਹਮ ਆਪ ਇਸਕਾ ਮੈਗਨੀਟਿਊਡ ਦੇਖੀਏ ਇਸ ਸਪੌਟ ਦਾ ਕਿ आज 31 तारीख है 21 तारीख से 31 तारीख बैंक ऑफिशियल्स की एक स्पेशल टीम इनके असेसमेंट कर रही है एंड दे आर गोइंग थ्रू देयर रिकॉर्ड्स दे आर येट टू कितने समय से इनका सारा अप्लाई नहीं किया किनको कोई पता है कि मुढली पूछ के चले ये दी करनी बाकी है क्योंकि assi इन्नो राउंड अप करके लेके आए हैं तो आगे डिटेल्स अपन सा सोनू दस दंगे 15 साल से ये इसी ब्रांच पोस्टेड है सर कुछ रिकवर हुआ रिकवरी रे ग्लो के और भी मुलाजिम हो सकते हैं देखिए ਇਦੀ ਜਿਹੜੀ ਵਾਈਫ ਹੈ ਇਹਦੀ ਇੱਕ ਪ੍ਰੀਲਿਮਿਨਰੀ ਇੱਕ ਇਨਵੋਲਵਮੈਂਟ ਆ ਰਹੀ ਕਿਉਂਕਿ ਉਹਦਾ ਖਾਤਾ ਵਰਤਿਆ ਗਿਆ ਹੈ ਬਾਕੀ ਇਹਦਾ ਜੋ-ਜੋ ਅਕੰਪਲਿਸ ਹੈ ਹੁਣ ਇਹਨੂੰ ਅਸੀਂ ਰਿਮਾਂਡ ਤੇ ਲੈ ਕੇ ਅੱਗੇ ਦੇਖੋ ਬੈਂਕ ਦੇ ਅਧਿਕਾਰੀ ਹੋਰ ਵੀ ਸ਼ਾਮਲ ਹੋ ਸਕਦੇ ਇਸ ਮਾਮਲੇ ਯੇ ਦੇਖੋ ਦਸਟੋ ਲੈਟਸ ਨਾ ਜੰਪ ਟੂ ਕਨਜੈਕਚਰਸ ਐਸ ਆਫ ਨਾਊ ਇਸ ਬੰਦੇ ਦਾ ਇੱਕ ਇਨਵੋਲਵਮੈਂਟ ਹੈ ਇਸki ਵਾਈਫ ਕੇ ਖਾਤੋਂ ਮੇ ਟ੍ਰਾਂਜੈਕਸ਼ਨਸ ਹੈ ਸਾਨੂੰ ਹਲੇ ਤੱਕ ਇੰਨਾ ਹੀ ਪਤਾ ਹੈ ਬੰਦਾ ਫੜਨਾ ਜ਼ਰੂਰੀ ਸੀ ਉਹ ਅਸੀਂ ਮਿਹਨਤ ਕਰਕੇ ਫੜ ਲਿਆ 라ਜੀਵ ਜੀ ਵੈਸੇ ਕੁਝ ਹਜੇ ਤੱਕ ਰਿਕਵਰ ਹੋਇਆ ਮੈਡਮ ਇਹ ਪੈਸਾ ਇੰਨਾ ਪੈਸੇ ਦੀ ਠੱਗੀ ਕੀਤੀ ਹੈ ਕਿ ਅੱਜ ਨੂੰ ਅਸੀਂ ਫੜ ਕੇ ਲੈ ਕੇ ਆਏ ਹਾਂ ਅੱਗੇ ਅਸੀਂ ਕਰਾਵਾਂਗੇ ਇਹ ਰਿਕਾਰਡਿੰਗ ਇਹ ਤਾਂ ਵੈਸੇ ਬੈਂਕ ਵਾਲੇ 3 ਸਾਲ ਬਾਅਦ ਟ੍ਰਾਂਸਫਰ ਕਰ ਦਿੰਦੇ ਜੀ 15 ਸਾਲ ਤੋਂ ਬੈਠਾ ਸੀ ਬੈਂਕ ਅਧਿਕਾਰੀਆਂ ਦੀ ਵੀ ਕੋਈ ਜਾਂਚ ਕੀਤੀ ਜਾਊ ਇਸ ਵਾਰ ਜੇ ਤੁਸੀਂ ਬੈਂਕ ਆਫੀਸ਼ੀਅਲਸ ਨੂੰ ਪੁੱਛੋ ਆਈ ਊਡ ਰਾਦਰ ਨਾਟ ਕਮੈਂਟ ਔਨ ਦੈਟ ਇਹ ਪੁਲਿਸ ਨੂੰ ਇਸ ਮਾਮਲੇ 'ਚ ਕਰੂ ਕੁਝ ਨਹੀਂ ਨਹੀਂ ਜੀ ਦੈਟ ਇਜ਼ ਨਾਟ ਫੋਰ ਅਸ ਹੋਰ ਚੀਜ਼ ਕੀਤੀ ਗਈ ਜਿਵੇਂ ਜਿਸਾਨ ਦੀ ਪਤਨੀ ਦੇ ਕਾਤੇ ਜੀ ट्रांजੈਕਸ਼ਨ ਜੀ ਉਹ ਜਿਹੜੀ ਟ੍ਰਾਂਜੈਕਸ਼ਨਸ ਹੈਗੀਆਂ ਉਹ 'ਚ ਜਿਹੜਾ ਪ੍ਰੋਪਰ ਪ੍ਰੋਸੀਜਰ ਹੈ ਫ੍ਰੀਜ਼ਿੰਗ ਉਹਦਾ ਬਾਕੀ ਦੇਖਿਓ ਪੁਲਿਸ ਦਾ ਕੰਮ ਕ੍ਰਿਮੀਨਲ ਨੂੰ ਫੜਨਾ ਹੈ। ਤੋ ਪੁਲਿਸ ਨੇ ਆਪਣਾ ਕੰਮ ਕਰ ਲੀਆ ਹੈ। ਅੱਗੇ ਇਹਦੇ ਨਾਲ ਨਾਲ ਹੀ ਅੱਗੇ ਜਿਹੜਾ ਵੀ ਸਾਡੇ ਵੱਲੋਂ ਬਣ ਪਊਗਾ ਉਹ ਸਾਰੇ ਜਿਹੜੇ ਖਾਤਾਧਾਰਕ ਹ ਕਿ ਉਹਨਾਂ ਦੇ ਪੈਸੇ ਵਾਪਸ ਗਵਾਂਚ ਉਹ ਵੀ ਪੁਲਿਸ ਬੈਂਕ ਅਥਾਰਟिटीज ਨਾਲ ਮਿਲ ਕੇ ਅੱਗੇ ਕੰਮ ਕਰੇਗਾ। ਠੀਕ ਹੈ।